ਸੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵਧੀਆ ਪ੍ਰਬੰਧ ਹੈ, ਸਿਕਿਉਰਿਟੀ ਬਹੁਤ ਪੂਰੀ ਹੈ। ਸਿਕਿਉਰਿਟੀ ਇੰਨੀ ਟਾਈਟ ਹੈ ਕਿ ਜ਼ੈਡ ਸਿਕਿਉਰਿਟੀ, ਜਿਸ ਤਰ੍ਹਾਂ ਪ੍ਰਧਾਨ ਮੰਤਰੀ, ਵਜ਼ੀਰ ਆਜ਼ਮ ਦੀ ਸਿਕਿਉਰਿਟੀ ਹੁੰਦੀ ਹੈ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਸ਼ਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸਿੱਖ ਜਦੋਂ ਆਏ ਪਾਕਿਸਤਾਨ ਤੇ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਵੀਆਈਪੀ ਸਿਕਿਉਰਿਟੀ ਲੱਭੀ, ਸਿਕਿਉਰਿਟੀ ਕਿਸ ਤਰ੍ਹਾਂ ਦੀ ਸੀ ਤੇ ਇੱਥੇ ਆ ਜਿਹੜੇ ਸਾਡੇ ਚੜ੍ਹਦੇ ਪੰਜਾਬ ਦੇ ਮਹਿਮਾਨ ਪਾਕਿਸਤਾਨ ਦੇ ਵਿੱਚ ਆਏ ਨੇ, ਉਹਨਾਂ ਨੇ ਇਹ ਵੇਖ ਕੇ ਕੀ ਕਿਹਾ, ਉਹਨਾਂ ਦਾ ਕੀ ਰਿਐਕਸ਼ਨ ਸੀ। ਸੋ ਵੀਡੀਓ ਹਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਹੁਤ ਵਧੀਆ ਵੀਡੀਓ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go. Nankana Sahib ਦੇ ਵਿੱਚ ਸਿਕਿਉਰਿਟੀ ਚੈੱਕ ਕਰੋ, ਬਿਊਟੀਫੁਲ।
ਸ੍ਰੀ nankana sahib ਜੀ ਵਿਖੇ ਪੂਰੀ ਦੁਨੀਆ ਤੋਂ, ਅਮਰੀਕਾ, ਕੈਨੇਡਾ, ਯੂਰਪੀਅਨ ਕੰਟਰੀਆਂ ਤੋਂ, ਮਲੇਸ਼ੀਆ ਤੋਂ ਸੰਗਤਾਂ ਪਹੁੰਚ ਚੁੱਕੀਆਂ ਹਨ ਅਤੇ ਅੱਜ ਰਾਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਣਗੇ।
ਹਮ
ਉਹਦੇ ਨਾਲ ਹੀ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਜਾਏਗੀ ਅਤੇ ਬਾਕੀ ਗੁਰਦੁਆਰਿਆਂ ਦੀ ਯਾਤਰਾ ਵੀ ਸੰਗਤਾਂ ਕਰਨਗੀਆਂ। ਤੇ ਆਓ ਚਲੀਏ, ਅਸੀਂ ਗੁਰਦੁਆਰਾ ਸਾਹਿਬ ਜੀ ਵਿਖੇ ਦਰਸ਼ਨ ਕਰਦੇ ਹਾਂ ਅਤੇ ਜੋ ਇੰਤਜ਼ਾਮਾਤ ਇਹਨਾਂ ਵਾਸਤੇ ਕੀਤੇ ਹਨ ਯਾਤਰੀਆਂ ਸਿੰਘਾਂ ਵਾਸਤੇ, ਲੰਗਰ ਦੇ ਇੰਤਜ਼ਾਮਾਤ ਨੇ, ਸਿਕਿਉਰਿਟੀ ਦੇ ਇੰਤਜ਼ਾਮਾਤ ਨੇ, ਉਹਨਾਂ ਬਾਰੇ ਯਾਤਰੀ ਸਿੰਘਾਂ ਨਾਲ ਗੱਲ ਕਰਦੇ ਹਾਂ ਅਤੇ ਉਹਨਾਂ ਦੀ ਰਾਏ ਲੈਂਦੇ ਹਾਂ।
Let's see.
ਹਰ ਧਰਮ ਦੀਆਂ ਕੁਛ ਨਾ ਕੁਛ ਮਰਿਆਦਾਵਾਂ ਹੁੰਦੀਆਂ ਹਨ। ਸਿੱਖ ਧਰਮ ਦੀ ਇਹ ਮਰਿਆਦਾ ਹੈ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਹੋ, ਉਦੋਂ ਕੋਈ ਵੀ ਕਿਸੇ ਕਿਸਮ ਦੀ ਨਸ਼ਾਵਰ ਚੀਜ਼ ਤੁਸੀਂ ਅੰਦਰ ਨਹੀਂ ਲਿਆ ਸਕਦੇ। ਭਾਵੇਂ ਪਾਨ, ਨਸਵਾਰ, ਬੀੜੀ ਹੋਵੇ ਜਾਂ ਹੋਰ ਨਸ਼ਾਵਰ ਚੀਜ਼ ਹੋਵੇ, ਇਹ ਅੰਦਰ ਨਹੀਂ ਆ ਸਕਦੀਆਂ। ਜਦੋਂ ਇੱਕ ਵਾਰੀ ਤੁਸੀਂ ਅੰਦਰ ਦਾਖਲ ਹੋ ਗਏ ਹੋ, ਤੁਸੀਂ ਸਭ ਤੋਂ ਪਹਿਲੇ ਜੋੜੇ ਜਮ੍ਹਾਂ ਕਰਾਉਂਦੇ ਹੋ, ਜੋੜਾ ਘਰ ਦਾ ਰੁਖ ਕਰਦੇ ਹੋ। ਉਧਰ ਅਸੀਂ ਤੁਸੀਂ ਜੋੜਾ ਜਮ੍ਹਾਂ ਕਰਕੇ ਤੁਹਾਨੂੰ ਟੋਕਨ ਦਿੰਦੇ ਹਨ ਅਤੇ ਤੁਹਾਡੇ ਜੋੜਾ ਸਾਹਿਬ ਨੂੰ ਸਾਫ਼ ਕਰਦੇ ਹਨ। ਉਸ ਤੋਂ ਬਾਅਦ ਤੁਸੀਂ ਜਦੋਂ ਅੰਦਰ ਦਾਖਲ ਹੋਣ ਵਾਸਤੇ ਸਭ ਤੋਂ ਪਹਿਲੇ ਆਪਣੇ ਪੈਰ ਧੋਂਦੇ ਹੋ, ਉਹਦੇ ਨਾਲ ਨਾਲ ਆਪਣਾ ਸਿਰ ਕੱਜਦੇ ਹੋ ਤੇ ਅੰਦਰ ਗੁਰਦੁਆਰਾ ਸਾਹਿਬ ਜੀ ਵਿਖੇ ਦਰਸ਼ਨ ਕਰਦੇ ਹੋ।
ਹੂੰ ਸਾਰਿਆਂ ਤੋਂ ਪਹਿਲਾਂ ਪੈਰ ਧੋਂਦੇ ਆ, ਫੇਰ ਅੱਗੇ ਜਾਂਦੇ ਨੇ ਸਾਰੇ। ਵਧੀਆ ਹੋ ਗਿਆ। Okay, that's right. ਵਧੀਆ ਹੋ ਗਿਆ। ਹੂੰ ਹੂੰ
ਇਸ ਵੇਲੇ ਅਸੀਂ ਮੌਜੂਦ ਹਾਂ ਗੁਰੂ ਘਰ ਦੇ ਲੰਗਰ ਹਾਲ ਦੇ ਅੱਗੇ। ਇੱਥੇ ਜਿੰਨੀ ਵੀ ਸੰਗਤ ਆਂਦੀ ਹੈ ਗੁਰਦੁਆਰਾ ਸਾਹਿਬ ਵਿਖੇ, ਉਹਨਾਂ ਨੂੰ ਲੰਗਰ ਛਕਾਇਆ ਜਾਂਦਾ ਹੈ ਅਤੇ ਛਕਿਆ ਵੀ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਜਦੋਂ ਪਹਿਲੀ ਵਾਰੀ ਚੂਹੜਕਾਣਾ ਦੀ ਧਰਤੀ ਤੇ ਪਹੁੰਚੇ, ਉਹਨਾਂ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਵੀਹ ਰੁਪਏ ਦਿੱਤੇ ਕਿ ਇਹਦਾ ਕੋਈ ਤੁਸੀਂ ਸੌਦਾ ਕਰਕੇ ਆਣਾ ਹੈ ਨਫੇ ਦਾ। ਗੁਰੂ ਨਾਨਕ ਦੇਵ ਜੀ ਜਦੋਂ ਵੇਖਿਆ ਭੁੱਖੇ ਸਾਧੂ ਉੱਥੇ ਬੈਠੇ ਸਨ ਤੇ ਨੰਗੇ ਸਨ, ਉਹਨਾਂ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਲੰਗਰ ਦਾ ਪ੍ਰਬੰਧ ਕੀਤਾ, ਨਾਲ ਹੀ ਬਸਤਰਾਂ ਦਾ ਪ੍ਰਬੰਧ ਕੀਤਾ ਅਤੇ ਉਹਨਾਂ ਨੂੰ ਉੱਥੇ ਲੰਗਰ ਛਕਾਇਆ।
ਹੂੰ
ਉਹ ਮਰਿਆਦਾ ਦੁਨੀਆ ਦੇ ਹਰ ਗੁਰਦੁਆਰੇ ਵਿੱਚ ਚਲਦੀ ਆ ਰਹੀ ਹੈ ਅਤੇ ਲੰਗਰ ਛਕਾਇਆ ਜਾਂਦਾ ਹੈ।
ਹੂੰ ਹੂੰ
ਗੁਰੂ ਨਾਨਕ ਦੇਵ ਜੀ ਦੇ ਇਸ ਪਵਿੱਤਰ ਜਨਮ ਦਿਹਾੜੇ ਤੇ ਵੀ ਇਸ ਸਥਾਨ ਤੇ ਚੌਵੀ ਘੰਟੇ ਲੰਗਰ ਚੱਲਦਾ ਹੈ ਅਤੇ ਦੁਨੀਆ ਤੋਂ ਭਰ ਤੋਂ ਜਿੰਨੇ ਵੀ ਸੰਗਤ ਆਂਦੀ ਹੈ, ਉਹ ਇਹ ਲੰਗਰ ਛਕ ਕੇ ਮਾਣ ਮਹਿਸੂਸ ਕਰਦੀ ਹੈ।
ਹੂੰ ਹੂੰ ਸਾਰੇ ਰਲ ਮਿਲ ਕੇ ਜਿਹੜਾ ਲੰਗਰ ਤਿਆਰ ਕਰਦੇ ਨੇ। ਕੋਈ ਖਾਣਾ ਪਕਾਉਂਦਾ ਹੈ, ਕੋਈ ਬਰਤਨ ਵਾਸ਼ ਕਰਦਾ ਹੈ। ਬੈਸਟ, ਵਧੀਆ ਹੋ ਗਿਆ। ਹੂੰ ਹੂੰ ਵਾਹ। ਓਕੇ।
ਇਸ ਵੇਲੇ ਰਾਤ ਦੇ ਦੀਵਾਨ ਦੀ ਸਮਾਪਤੀ ਹੋਣ ਵਾਲੀ ਹੈ ਅਤੇ ਨਾਲ ਹੀ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਪਰਮਤਾ ਹੋਣ ਵਾਲੀ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਪਰਮਤਾ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਅੰਗ ਤੋਂ ਸ਼ੁਰੂਆਤ ਹੁੰਦੀ ਹੈ ਅਤੇ ਆਖਰੀ ਅੰਗ, ਆਖਰੀ ਸਫਾ ਚੌਦਾਂ ਸੌ ਤੀਹ ਤੇ ਇਹ ਖਤਮ ਹੋ ਜਾਂਦਾ ਹੈ। ਇਸ ਦਾ ਦੌਰਾਨੀਆ ਤਕਰੀਬਨ ਅੜਤਾਲੀ ਘੰਟੇ ਚੱਲਦਾ ਰਹਿੰਦਾ ਹੈ। ਆਖਰੀ ਦਿਨ ਜਦੋਂ ਨਗਰ ਕੀਰਤਨ ਤੋਂ ਸੰਗਤਾਂ ਵਾਪਸ ਆਉਂਦੀਆਂ ਹਨ, ਉਸ ਤੋਂ ਬਾਅਦ ਸਮਾਗਮ ਹੁੰਦੇ ਹਨ। ਸਮਾਗਮਾਂ ਤੋਂ ਬਾਅਦ ਇਸ ਦੀ ਜੋ ਹੈ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਂਦੇ ਹਨ ਅਤੇ ਨਾਲ ਹੀ ਆਤਿਸ਼ਬਾਜ਼ੀ ਦਾ ਇੱਕ ਬਹੁਤ ਹੀ ਭਰਪੂਰ ਪ੍ਰੋਗਰਾਮ ਹੁੰਦਾ ਹੈ।
ਬਿਊਟੀਫੁਲ।
ਸੋ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵਧੀਆ ਪ੍ਰਬੰਧ ਹੈ, ਸਿਕਿਉਰਿਟੀ ਬਹੁਤ ਪੂਰੀ ਹੈ। ਸਿਕਿਉਰਿਟੀ ਇੰਨੀ ਟਾਈਟ ਹੈ ਕਿ ਜ਼ੈਡ ਸਿਕਿਉਰਿਟੀ, ਜਿਸ ਤਰ੍ਹਾਂ ਪ੍ਰਧਾਨ ਮੰਤਰੀ, ਵਜ਼ੀਰ ਆਜ਼ਮ ਦੀ ਸਿਕਿਉਰਿਟੀ ਹੁੰਦੀ ਹੈ, ਇਸੇ ਤਰ੍ਹਾਂ ਹੀ ਅੱਜ ਜਿਹੜੀ ਸਿੱਖ ਸੰਗਤਾਂ ਇੰਡੀਆ ਤੋਂ ਆਈਆਂ ਹਨ, ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ।
nankana sahib के दर्शन हो गए और गुरुद्वारों के दर्शन हो गए, और क्या चाहिए हम इससे बड़ा।
ਇੱਕੀਵੀਂ ਵਾਰ ਮੈਂ ਇੱਥੇ ਆਇਆ।
ਹਮ
ਹਰ ਵਾਰ ਜਦੋਂ ਵੀ ਆਉਂਦੇ ਹਾਂ, ਉਦੋਂ ਵੀ ਸਾਨੂੰ ਬਹੁਤ ਵਧੀਆ ਇੱਥੋਂ ਦੀ ਸੰਗਤ ਦਾ ਪਿਆਰ, ਸਿਕਿਉਰਿਟੀ ਦਾ ਪਿਆਰ, ਆਮ ਜੋ ਸਾਡੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ ਉਹਨਾਂ ਦਾ ਪਿਆਰ ਔਰ ਇੰਤਜ਼ਾਮ ਬਹੁਤ ਬਹੁਤ ਹੀ ਵਧੀਆ ਹੁੰਦੇ ਹਨ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ। ਆ ਇੱਥੇ ਜੀ nankana sahib ਦੇ ਵਿੱਚ ਸਾਡੇ ਜਿਹੜੇ ਚੜ੍ਹਦੇ ਪੰਜਾਬ ਦੇ ਮਹਿਮਾਨ ਪਾਕਿਸਤਾਨ 'ਚ ਆਏ, ਉਹਨਾਂ ਦੀ ਸਿਕਿਉਰਿਟੀ ਤੁਸੀਂ ਚੈੱਕ ਕੀਤੀ ਕਿ ਇੱਥੇ ਉਹਨਾਂ ਨੇ ਕਿਹਾ ਕਿ ਇੱਥੇ ਪ੍ਰਾਈਮ ਮਿਨਿਸਟਰ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਸਿਕਿਉਰਿਟੀ ਜਿਹੜੀ ਹੈ ਵੀ ਆਈ ਪੀ ਪ੍ਰੋਟੋਕੋਲ ਦੇ ਨਾਲ ਜਿਹੜੀ ਹੈ ਉਹ ਦਿੱਤੀ ਜਾਂਦੀ ਪਈ ਤੇ ਬਹੁਤ ਜ਼ਿਆਦਾ ਪਿਆਰ ਪਾਕਿਸਤਾਨ ਦੇ ਲੋਕ ਵੀ ਕਰਦੇ ਨੇ ਤੇ ਨਾਲ ਸਿਕਿਉਰਿਟੀ ਦੇ ਜਿਹੜੇ ਲੋਕ ਨੇ ਉਹ ਵੀ ਬਹੁਤ ਜ਼ਿਆਦਾ ਪਿਆਰ ਸ਼ੋਅ ਕਰਦੇ ਨੇ। ਤੇ ਇੱਥੇ ਇਹ ਜਿਹੜੀ ਚੀਜ਼ ਹੈ ਨਾ ਯਾਰ, ਪਿਆਰ ਇੱਥੇ ਲਾਈਕ ਪੰਜਾਬ ਦਾ, ਇੰਡੀਆ ਦਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ, ਯਾਰ ਬਹੁਤ ਬਹੁਤ ਵਧੀਆ ਲੱਗਦਾ ਹੈ। ਤੇ ਆਮ ਸ਼ੋਰ ਯਾਰ ਇਹ ਅੱਗੇ ਹੋਰ ਵਧੇਗਾ। ਤੇ ਇਹ ਇਹ ਸਿਰਫ ਜਿਹੜਾ ਪਿਆਰ ਹੈ, ਇਹ ਸਿਰਫ ਮਜ਼ਹਬ ਤੱਕ ਨਹੀਂ ਹੈ, ਬਲਕਿ ਕੰਟਰੀ ਤੋਂ ਕੰਟਰੀ ਲਵ ਹੈ। ਤੇ I think ਇਹ ਜਿਹੜਾ ਕਨੈਕਸ਼ਨ ਹੈ ਨਾ, ਅੱਗੇ ਬਹੁਤ ਦੂਰ ਤੱਕ ਜਾਣ ਵਾਲਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ।